ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਆਂ ਹਰੀਕੇ ਪੱਤਣ ਜਾ ਰਹੇ ਆਂ ਅੱਜ। ਨਾਲ ਕਾਹਲੋਂ ਸਾਹਿਬ ਸਾਡੇ ਬੈਠੇ ਨੇ ਤੇ ਅੱਜ ਉੱਥੋਂ ਦਾ ਮਾਹੌਲ, ਤੁਹਾਡੇ ਵੱਲੋਂ ਨਹੀਂ ਕਿਹਾ ਭਾਜੀ, ਆ ਬੈਠੇ ਕਾਹਲੋਂ ਸਾਹਿਬ ਪਿੱਛੇ, ਤੁਸੀਂ ਤੇ ਡਰਾਈਵਰ ਅੱਜ। ਤੇ ਨਿੱਕੇ ਕਾਹਲੋਂ ਸਾਹਿਬ ਬੈਠੇ ਨੇ ਤੇ ਅੱਜ ਤੁਹਾਨੂੰ ਉੱਥੋਂ ਦਾ ਮਾਹੌਲ ਚਾਲ ਦੱਸਣੇ ਆਂ। ਨਾਲ ਸਾਡੇ ਕਾਹਲੋਂ ਸਾਹਿਬ, ਇੱਕ ਨਿੱਕੇ ਕਾਹਲੋਂ ਸਾਹਿਬ ਹੋਰ ਹੈਗੇ ਨੇ। ਕਿਉਂ ਭਾਜੀ? ਬਿਲਕੁਲ। ਲੀਰੋ ਲੀਰ ਹੋ ਗਈ ਬਚਨੋਂ ਦੀ ਫੁਲਕਾਰੀ। ਅਰਜਨ ਵੈਲੀ।
ਲੇਕਿਨ ਜੀ ਉਹ
ਬੋਲੀਂ।
ਗਾਇਸ, ਗੱਡੀ ਚੇਂਜ ਹੋ ਚੁੱਕੀ ਹੈ।
ਸਾਨੂੰ ਬਹਾਲ ਦਿੱਤਾ ਭਾਜੀ ਹੁਣਾਂ ਦੀ ਗੱਡੀ ਤੇ। ਹੁਣ ਅਸੀਂ ਗੱਡੀ ਬਹਿ ਗਏ ਪਠਾਨਕੋਟ ਵਾਲੀ ਗੱਡੀ ਤੇ। ਹਾਂ। ਪਹਿਲਾਂ ਬੈਠੇ ਗੁਰਦਾਸਪੁਰ ਵਾਲੀ ਗੱਡੀ ਤੇ। ਠੀਕ ਹੈ ਜੀ। ਹੁਣ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹਨਾ? ਚਾਰ ਪੰਜ ਜ਼ਿਲ੍ਹੇ ਇਕੱਠੇ ਹੋਏ ਨੇ ਉੱਥੇ।
ਹਾਂ, ਮੈਂ ਮਿਲਿਆ ਹੋਇਆ ਇਹਨਾਂ ਨੂੰ।
ਹਾਂਜੀ, ਹਾਂਜੀ। ਹੋਰ ਭਾਜੀ, ਪਰਿਵਾਰ ਸਭ ਵਧੀਆ ਜੀ? ਉਹਦੇ ਪੜ੍ਹੀ, ਕੀ ਕਿਸਮਤ ਨੇ ਦੇਣਾ ਨੀਤ ਦੇ ਨੰਗਾਂ ਨੂੰ, ਕਦੋਂ ਰੇਸਾਂ ਵਿੱਚ ਭੱਜਦੇ ਘੋੜੇ ਜਾਣ ਡੰਗਾਂ ਨੂੰ।
ਇੱਕ ਕੋਵਿਡ 'ਚ ਸਾਡੇ ਨਾਲ ਗੱਡੀ ਲੱਗੀ ਸੀਗੀ, ਉਹਦਾ
ਆਹੋ, ਆਹੋ ਹੀ ਪੁਲ ਕਹਿੰਦੇ ਆ।
ਹਾਂ, ਆਹ ਵਾਲਾ ਪੁਲ। ਪਰ ਅਸੀਂ ਆਏ ਇੱਧਰੋਂ ਹੀ ਆਏ ਪਿਛਲੀ ਵਾਰ ਉਹਦੇ। ਲਓ ਜੀ, ਹਰੀਕੇ ਹੈੱਡ ਪੁੱਜ ਗਏ ਆਪਾਂ। ਤੇ ਹਰੀਕੇ ਹੈੱਡ। ਐਤਕੀਂ ਤੇ ਗੱਡੀਆਂ ਜ਼ਿਆਦਾ ਆਈਆਂ ਨੇ ਇੱਥੇ। ਐਤਕੀਂ ਮਾਹੌਲ ਜਿਹੜਾ ਨਾ ਜ਼ਿਆਦਾ ਭਖਿਆ, ਕਿਉਂ ਉਦੇ ਜੀ?
ਸਹੀ ਗੱਲ ਏ, ਸਹੀ ਗੱਲ ਏ।
ਐਤਕੀਂ ਜ਼ਿਆਦਾ ਆਏ ਨੇ, ਜਿੱਦਾਂ ਸਾਡੇ ਰਾਹੁਲ ਭਾਜੀ ਵੀ ਆਏ ਨੇ ਪਠਾਨਕੋਟ ਤੋਂ। ਤੇ ਇਹਨਾਂ ਦੀਆਂ ਅੱਜ ਤੁਹਾਨੂੰ ਗਜ਼ਲਾਂ ਸੁਣਾਈਆਂ ਜਾਣਗੀਆਂ ਤੁਹਾਨੂੰ। I love Harike.
ਮੇਲ ਖੋਲ੍ਹੋ, ਸਿੱਧਾ ਹੀ ਹੋ ਜਾਏਗਾ।
ਆਹ ਦੇਖੋ ਜੀ ਰੌਣਕ ਐਤਕੀਂ।
ਹਾਂ, ਜੀਮੇਲ ਖੋਲ੍ਹੋ ਸਿੱਧੀ।
ਹੋਰ ਉਦੇ ਭਾਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਵੀਰ ਜੀ, ਠੰਡ ਬੜੀ ਲੱਗਣ ਡਈ।
ਠੰਡ ਲੱਗਣ ਡਈ ਆ, ਕਰ ਲਿਆਉਂਦਾ ਮੈਂ ਕੰਬਲ ਕੱਢ ਕੇ।
ਕਿੰਨੀ ਸੋਹਣੀ ਤੇਰੀ ਤਾਰੀ ਓ ਯਾਰੀ।
ਜੀ, ਬੁੱਲ੍ਹਣਾ ਜੀ, ਬੁੱਲ੍ਹਣਾ ਜੀ, ਬੁੱਲ੍ਹਣਾ ਜੀ, ਬੁੱਲ੍ਹਣਾ ਜੀ।
ਆ ਗਿਆ ਸੀ। ਬਿਆਸ 'ਚ ਦੋ ਨੇ ਤੇ ਇੰਡਸ ਵਿੱਚ 1800 ਨੇ। ਸੋ ਸਾਨੂੰ ਲੋੜ ਆ ਪਾਕਿਸਤਾਨ ਦੇ ਨਾਲ ਕੋਆਪਰੇਸ਼ਨ ਕਰਨ ਦੀ, ਅਦਰਵਾਈਜ਼ ਸਾਰੀਆਂ ਬਿਆਸ ਵਿੱਚ ਮਰ ਜਾਣੀਆਂ ਨੇ। ਤੇ so we need to build bridges of peace and love through ecology and arts.
ਪਾਕਿਸਤਾਨ ਦਾ ਵੀ ਮੈਂ ਲਾਹੌਰ ਜ਼ੂ ਦੇ ਵਿੱਚ ਗਿਆ। ਹਾਂਜੀ। ਉੱਥੇ ਅਫਰੀਕਨ ਐਲੀਫੈਂਟ ਸੀਗਾ। ਅੱਛਾ। ਏਸ਼ੀਆਟਿਕ ਐਲੀਫੈਂਟ ਨਹੀਂ ਸੀਗਾ। ਮੈਂ ਕਿਹਾ ਯਾਰ ਤੁਸੀਂ ਗੁਆਂਢੀਆਂ ਤੋਂ
ਡਾਕਟਰ ਸਾਹਿਬ ਪੀਪਲ ਫਾਰ ਐਨੀਮਲਸ ਲੁਧਿਆਣਾ ਦੇ ਪ੍ਰੈਜ਼ੀਡੈਂਟ ਹੈ ਤੇ
ਦੋਸਤੋ, ਇਹ ਜੇ ਇੱਥੋਂ ਦਾ ਮਾਹੌਲ ਚਾਲ ਤੇ ਅੱਗੇ ਆਪਾਂ ਦਿਖਾਉਂਦੇ ਤੁਹਾਨੂੰ।
ਉਹ ਘੜਿਆਲ ਅਸੀਂ ਤੋਹਫੇ ਵਾਂਗੂ ਪਾਕਿਸਤਾਨ ਭੇਜਤੇ ਤੇ ਉਹ ਬੜੇ
ਲਓ ਜੀ, ਇਹਨੂੰ ਕਹਿੰਦੇ ਮੈਡੀਟੇਸ਼ਨ, ਭਗਤੀ।
ਓ ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਗਲ ਵਿੱਚ
ਪਾ ਲੈ ਗਾਨੀ, ਮੇਲਾ ਦੋ ਘੜੀਆਂ, ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਓ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਓਏ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਨਜ਼ਾਰਾ ਚੈੱਕ ਕਰੋ ਜੀ ਤੁਸੀਂ, ਬੜਾ ਸ਼ਾਨਦਾਰ ਨਜ਼ਾਰਾ ਵਾ ਇਹ। ਹਰੀਕੇ ਪੱਤਣ ਪੁੱਜੇ ਆਂ ਜੀ ਆਪਾਂ।
ਹਰੀਕੇ।
ਦੇਖੋ ਜੀ, ਆਪਾਂ ਹਰੀਕੇ ਪੱਤਣ ਪੁੱਜੇ ਆਂ ਤੇ ਪਾਣੀ ਪਾਣੀ ਹੈ ਚਾਰੇ ਪਾਸੇ। ਤੇ ਪੁਆਇੰਟ ਬਣਿਆ ਹੋਇਆ ਪੰਛੀ ਦੇਖਣ ਲਈ। ਉਹਦੇ ਭਾਜੀ ਵਜਾਓ ਸਹੀ।
ਵਜਾਉਣੀ ਨਹੀਂ ਆਉਂਦੀ।
ਮਾੜਾ ਮਾੜਾ ਮੱਠਾ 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 ਊਂ ਕਰੀ ਜਾਈਦਾ। ਦੋਸਤੋ, ਆਹ ਚਾਹ ਚੱਲਦੀ ਆ ਤੇ ਚਾਹ ਦੇ ਆਨੰਦ ਲਏ ਜਾ ਰਹੇ ਨੇ ਨਾ ਭਾਜੀ। ਠੰਡੀ ਠੰਡੀ ਹਵਾ, ਪਾਣੀ ਹੀ ਪਾਣੀ, ਪਾਣੀ ਦੇ ਸੈਂਟਰ 'ਚ ਆਪਾਂ।
ਗਾਇਜ਼ ਵੀਰੇ।
ਗਾਇਜ਼ ਵੀਰੇ, ਆਪਾਂ ਪਾਣੀ ਦੇ ਸੈਂਟਰ 'ਚ ਹੈ ਨਾ, ਚਾਰੇ ਪਾਸੇ ਪਾਣੀ ਤੇ ਹੱਥਾਂ 'ਚ ਚਾਹ।
ਸਬਜ਼ੀ ਚੱਕੋ ਜੀ, ਸਬਜ਼ੀ ਚੱਕੋ।
ਇੱਧਰ ਆ ਜੀ ਲੰਗਰ ਦਾ ਮਾਹੌਲ।
ਪਟ ਆ ਰਹੀ।
ਹਾਂ।
ਝਟਪਟ ਆ ਰਹੀ।
ਕਿਆ ਬਾਤ ਹੈ।
ਆਲ੍ਹਣੇ ਚੋਂ ਆਵਾਜ਼ ਇੱਕ ਬੋਟ ਦੀ ਆ ਰਹੀ।
ਵਾਹ।
ਚਿੜੀ ਵੀ ਚੋਗਾ ਲੈ ਕੇ ਝਟਪਟ ਆ ਰਹੀ, ਝਟਪਟ ਆ ਰਹੀ। ਹਰ ਰੁੱਖ ਤੇ ਵਸੇ ਹੋਏ ਸੈਂਕੜੇ ਸੰਸਾਰ ਨੇ।
ਰਾਹੁਲ ਭਾਈ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਆਪਣੇ ਵਿਊ ਦਿਓ।
ਬਹੁਤ ਅੱਛੀ ਜਗ੍ਹਾ। ਜੇ ਮੈਂ ਨਾ ਆਉਂਦਾ ਤੇ ਮੈਂ ਵਾਂਝਾ ਰਹਿ ਜਾਂਦਾ ਇੱਥੇ ਆਉਣ ਤੋਂ।
ਸਹੀ ਗੱਲ।
ਬਹੁਤ ਅੱਛੀ ਜਗ੍ਹਾ ਤੇ ਮੈਂ ਇਹ ਸੋਚ ਰਿਹਾ ਕਿ ਮੈਂ ਇੰਨੇ ਚਿਰ ਕਿਉਂ ਨਹੀਂ ਆਇਆ।
ਸੋਚ ਰਿਹਾ ਕਿਸੇ
ਕਿਉਂ ਨਹੀਂ ਆਇਆ? ਸਹੀ ਗੱਲ ਆ ਜੀ। ਤੇ ਇਹ ਆ ਜੀ ਹਰੀਕੇ ਪੱਤਣ, ਜਿੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ ਵਾ ਤੇ ਪਾਣੀ ਹੀ ਪਾਣੀ।
ਸਤਲੁਜ।
ਬਿਆਸ ਤੇ ਸਤਲੁਜ।
ਡਰੀਏ ਓਏ ਸੱਚੇ ਰੱਬ ਤੋਂ ਡਰੀਏ ਓਏ, ਗੱਲ ਸੁਣ ਛੱਲਿਆ ਸ਼ੋਰਾ ਓਏ, ਕਾਹਤੋਂ ਪਾਨਾ ਈ ਰੌਲਾ।
ਚੈੱਕ ਕਰੋ ਜੀ ਆਪਣਾ ਇੱਥੋਂ ਦਾ ਮਾਹੌਲ।
ਇਹ ਆ ਜੀ ਬਦਾਮੀ ਬਗਲਾ, ਤੇ ਇਹ ਵੱਡਾ ਬਗਲਾ, ਇਹ ਤੇ ਆਪਣੇ ਵੀ ਉੱਧਰ ਪੈਲੀਆਂ 'ਚ ਹੁੰਦਾ ਨਾ। ਤੇ ਇਹ ਵੱਡਾ ਜਲਕਾਂ, ਕਿਰਮਸ਼ੀ ਨੜੀ ਤੇ ਕਿਲਕਿਲਾ, ਬੰਬੀ। ਇਹ ਤੇ ਵੇਖੇ ਈ ਨਹੀਂ ਹੋਣੇ ਕਦੇ। ਅੱਜ ਤੇ ਕਾਫੀ ਭੀੜ ਆ ਵੇ, ਸਕੂਲਾਂ ਦੇ ਬੱਚੇ ਆਏ ਹੋਏ ਨੇ ਪਿੱਛੇ। ਤੇ ਅੱਜ ਭਾਜੀ ਕੀ ਆ, ਜਲਗਾਹ ਦਿਵਸ, ਤੇ ਉਹ ਮਨਾਉਣ ਆਏ ਨੇ।
World Wetland Day.
ਹਾਂਜੀ, ਤੇ ਉਹ ਮਨਾਇਆ ਜਾ ਰਿਹਾ। ਤੇ ਆਪਾਂ ਵੀ ਆਏ ਆਂ, ਐਤਕੀਂ ਦੂਸਰਾ ਸਾਲ ਆ ਸਾਡਾ। ਤੇ
ਕਾਹਲੋਂ ਸਾਹਿਬ ਵੀ ਆਏ ਹੋਏ ਨੇ ਨਾਲ।
ਮਿੰਨੀ ਕਾਹਲੋਂ ਸਾਹਿਬ ਆਏ। ਤੇ ਵੇਖੋ ਪਿੱਛੇ ਰੌਣਕ ਵੇਖੋ ਕਿੰਨੀ ਐ, ਹਨਾ। ਤੇ ਹੁਣ ਆਪਾਂ ਚੱਲੇ ਆਂ, ਗੱਡੀਆਂ ਤੱਕ ਪਹੁੰਚ ਕਰਨੀ ਆ।
4 ਕਿਲੋਮੀਟਰ ਦੀ ਵਾਕ ਹੈ ਸਰ।
ਤੇ ਮੈਂ ਦਿਖਾਨਾ ਤੁਹਾਨੂੰ ਵੀ। ਤੇ ਇੱਧਰ ਆ ਪਾਣੀ, ਬਿਆਸ ਆ ਰਿਹਾ, ਉਧਰੋਂ ਸਤਲੁਜ ਆ ਰਿਹਾ। ਤੇ ਉਹ ਰਹਿ ਗਏ ਪਿੱਛੇ ਲੋਕ ਤੇ ਅਸੀਂ ਅੱਗੇ ਅੱਗੇ, ਜ਼ਮਾਨਾ ਪੀਛੇ ਹਮ ਹੈਂ ਆਗੇ, ਹਨਾ। ਤੇ ਹੁਣ ਮੈਂ ਤੁਹਾਨੂੰ ਗਾਣਾ ਸੁਣਾਨਾ। ਹੂੰ, ਜ਼ਿੰਦਗੀ ਸੋਹਣੀ ਏ, ਸ਼ਿਕਵੇ ਕੀ ਕਰੀਏ, ਜ਼ਿੰਦਗੀ ਸੋਹਣੀ ਏ, ਸ਼ਿਕਵੇ ਕੀ ਕਰੀਏ, ਅੱਗ ਲਾ ਕੇ ਟੈਨਸ਼ਨ ਨੂੰ ਦੁਨੀਆ ਦੀ ਸੈਰ ਕਰੀਏ। ਤੇ ਆਪਾਂ ਹੁਣ 4 ਕਿਲੋਮੀਟਰ ਜਾਣਾ ਏਦਾਂ ਤੁਰ ਕੇ। ਤੇ ਰਾਹ ਵੇਖੋ ਕਿੰਨਾ ਸ਼ਾਨਦਾਰ ਆ। ਤੇ ਗਾਣੇ ਚੱਲ ਰਹੇ ਨੇ, ਟੱਪੇ ਚੱਲ ਰਹੇ ਨੇ। ਆਏ ਆ ਹਰੀਕੇ ਪੱਤਣ। ਤੇ ਆਹ ਦੇਖੋ, ਆਪਾਂ ਨਾ ਵੈਸੇ ਮੈਂ ਖੁੱਡ 'ਚ ਦੇਖਣਾ ਪਿਆ ਵੀ ਕੀ ਹੋਏਗਾ। ਤੇ ਕਿੱਡਾ ਪਿਆਰਾ ਜਾਨਵਰ ਸੀ, ਇਹਦਾ ਨਾਂ ਨਹੀਂ ਪਤਾ ਤੇ ਮਰਿਆ ਹੋਇਆ, ਠੰਡ ਨਾਲ ਮਰ ਗਿਆ ਲੱਗਦਾ। ਕਲਰ ਵੇਖੋ ਭਾਜੀ, ਪਰੇ ਕਰੀਂ ਕੈਮਰਾ, ਕਰਿਆ ਨਾ ਆਵੇ, ਮਤਲਬ ਕਿ ਕਿੰਨੇ ਕਲਰ ਆ, ਛੇ ਸੱਤ ਕਲਰ ਤੇ ਹੋਣੇ ਈ ਆ। ਓਹੋ ਭਾਈ, ਜਾਨਵਰ ਵੇਖੋ ਤੇ ਸਹੀ, ਕਿੰਨਾ ਪਿਆਰਾ ਪੰਛੀ। ਹਾਂਜੀ, ਵੇਖਿਆ? ਹਾਂਜੀ ਦੋਸਤੋ, ਤੇ ਆਪਾਂ ਹੁਣ ਨਾ ਹਰੀਕੇ ਪੱਤਣ ਤੋਂ ਵਾਪਸ ਆ ਗਏ ਆਂ। ਇੱਕ ਪਿੰਡ ਪੈਂਦਾ ਇੱਥੇ ਕਰਮੂ ਵਾਲਾ, ਉੱਥੇ ਬੇੜਾ ਯਾਤਰਾ ਵਾ ਤੇ ਆਪਾਂ ਹੁਣ ਜੇਹੜਾ ਗੱਡੀਆਂ ਦਾ ਕਾਫਲਾ ਉੱਧਰ ਨੂੰ ਜਾ ਰਿਹਾ ਵਾ। ਤੇ ਇਸ ਮੌਕੇ ਅਸੀਂ ਪੁੱਜਣ ਹੀ ਵਾਲੇ ਆਂ, ਥੋੜ੍ਹਾ ਕੁ ਰਹਿ ਗਿਆ ਰਸਤਾ, ਕਿਉਂਕਿ ਇਹ ਪਿੰਡਾਂ ਦਾ ਰਾਹ ਵਾ ਤੇ ਰਾਹ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਕਿੱਦਾਂ ਹੀ ਹੁੰਦੇ ਆ, ਕਿਤੇ ਛੋਟੇ ਹੁੰਦੇ ਆ ਤੇ ਕੁਝ ਥਾਵਾਂ ਤੇ ਬਣ ਰਹੇ ਨੇ। ਤੇ ਸਾਰਾ ਵਲੌਗ ਜਿਹੜਾ ਮੈਂ ਬੜੇ ਦਿਨਾਂ ਬਾਅਦ ਪਾਉਣਾ ਵਾ ਇਹ ਵਲੌਗ, ਤੇ ਹੁਣ ਅੱਗੋਂ ਕੋਸ਼ਿਸ਼ ਰੱਖਣੀ ਆ ਕਿ ਰੋਜ਼ ਦਾ ਜਾਂ ਦੂਜੇ ਤੀਜੇ ਦਿਨ ਪਾ ਦਿਆ ਕਰਨਾ ਵਾ, ਭਾਵੇਂ ਅਸੀਂ ਆਪਣੇ ਕੰਮ ਕਾਰ ਦਾ ਪਾਈਏ, ਭਾਵੇਂ ਕਿਤੇ ਘੁੰਮਣ ਫਿਰਨ ਜਾਂਦੇ ਆ ਉਹਦਾ ਪਾਈਏ। ਤੇ ਜ਼ਿੰਦਗੀ 'ਚ ਘੁੰਮਣਾ ਚਾਹੀਦਾ ਵਾ।